ਸ਼ਹੀਦ ਅਗਨੀਵੀਰ ਅਜੇ ਸਿੰਘ ਦੇ ਪਰਿਵਾਰ ਨੂੰ ਮਿਲੇ ਸੀਐਮ ਮਾਨ, 1 ਕਰੋੜ ਦੀ ਸਹਾਇਤਾ ਰਾਸ਼ੀ ਦਾ ਸੌਂਪਿਆ ਚੈੱਕ। ਅਜੇ ਸਿੰਘ ਦੇ ਨਾਮ ਤੇ ਹੋਵੇਗਾ ਪਿੰਡ ਦਾ ਸਕੂਲ ਅਤੇ ਸਟੇਡੀਅਮ। ਸੀਐਮ ਮਾਨ ਨੇ ਅਗਨੀਵੀਰ ਯੋਜਨਾ ਤੇ ਮੁੜ ਚੁੱਕੇ ਸਵਾਲ, ਬੋਲੇ 22 ਸਾਲ ਦਾ ਫੌਜੀ ਹੋ ਜਾਵੇਗਾ ਸੇਵਾ ਮੁਕਤ, ਪਰ ਨਹੀਂ ਮਿਲੇਗੀ ਕੋਈ ਪੈਨਸ਼ਨ। ਜਵਾਨਾਂ ਦਾ ਮਨੋਬਲ ਵਧਾਉਣ ਦੀ ਹੈ ਲੋੜ। Batala 'ਚ ਲੋਕਾਂ ਨੇ ਸਨੈਚਰ ਨੂੰ ਘੇਰ ਕੇ ਕੀਤੀ ਕੁੱਟਮਾਰ। ਮਹਿਲਾ ਦੇ ਕੰਨਾਂ ਦੀਆਂ ਵਾਲੀਆਂ ਖੋਹ ਕੇ ਫਰਾਰ ਹੋਣ ਦੀ ਕੀਤੀ ਕੋਸ਼ਿਸ਼, ਸਾਹਮਣੇ ਆ ਰਹੇ ਨੌਜਵਾਨਾਂ ਨੇ ਘੇਰਿਆ। ਅੰਮ੍ਰਿਤਸਰ 'ਚ ਦੁਰਗਿਆਣਾ ਮੰਦਿਰ ਨੂੰ ਫਿਰ ਮਿਲੀ ਧਮਕੀ, ਬੰਬ ਦੇ ਨਾਲ ਉਡਾਉਣ ਦਾ ਮਿਲਿਆ ਥ੍ਰੈਟ, ਫੋਨ ਕਰਕੇ ਧਮਕਾਇਆ। ਬਠਿੰਡਾ 'ਚ ਰਾਮ ਭਗਤਾਂ ਦੇ ਲਈ ਇਤਰਾਜ਼ਯੋਗ ਸ਼ਬਦਾਵਲੀ ਵਰਤਣ ਤੇ ਮਹਿਲਾ ਦੇ ਖਿਲਾਫ 295 ਏ ਦਾ ਕੇਸ ਦਰਜ। ਧਾਰਮਿਕ ਭਾਵਨਾਵਾਂ ਭੜਕਾਉਣ ਦੇ ਲੱਗੇ ਇਲਜ਼ਾਮ, ਪੁਲਿਸ ਨੇ ਕੀਤਾ ਗ੍ਰਿਫਤਾਰ। ਨਿੱਜਰ ਕਤਲਕਾਂਡ ਤੋਂ ਬਾਅਦ ਭਾਰਤ ਕੈਨੇਡਾ ਵਿਚਾਲੇ ਨਵਾਂ ਵਿਵਾਦ। ਕੈਨੇਡਾ ਨੇ ਹੁਣ ਫੈਡਰਲ ਚੋਣਾਂ ਦੇ ਵਿੱਚ ਦਖਲ ਦੇਣ ਦੇ ਲਾਏ ਇਲਜ਼ਾਮ, ਜਾਂਚ ਦੇ ਲਈ ਬਣਾਇਆ ਕਮਿਸ਼ਨ। ਕੈਬਨਿਟ ਮੰਤਰੀ ਅਮਨ ਅਰੋੜਾ ਨੂੰ ਵੱਡੀ ਰਾਹਤ, ਸੰਗਰੂਰ ਕੋਰਟ ਨੇ 2 ਸਾਲ ਦੀ ਸਜ਼ਾ ਤੇ ਲਗਾਈ ਰੋਕ। ਮੰਤਰੀ ਦੀ ਕੁਰਸੀ ਬਚੀ, ਹੁਣ ਕੱਲ ਅੰਮ੍ਰਿਤਸਰ ਦੇ ਵਿੱਚ ਤਿਰੰਗਾ ਲਹਿਰਾ ਸਕਣਗੇ ਅਰੋੜਾ। ਸੁਨੀਲ ਜਾਖੜ ਨੇ ਗਵਰਨਰ ਨੂੰ ਲਿਖਿਆ ਪੱਤਰ, ਮੰਤਰੀ ਬਲਕਾਰ ਸਿੰਘ ਦੀ ਕਥਿਤ ਇਤਰਾਜ਼ਯੋਗ ਵੀਡੀਓ ਦੀ ਨਿਰਪੱਖ ਜਾਂਚ ਦੀ ਕੀਤੀ ਮੰਗ। ਬੋਲੇ ਜੇ ਇਲਜ਼ਾਮ ਸਹੀ ਤਾਂ ਐਤਕੀ ਹੋਵੇ ਢੁਕਵੀਂ ਕਾਰਵਾਈ। ਸਮਲਿੰਗੀ ਮਾਮਲਿਆਂ ਤੇ ਪੰਜਾਬ ਹਰਿਆਣਾ ਹਾਈ ਕੋਰਟ ਦੀ ਅਹਿਮ ਟਿੱਪਣੀ, ਕਿਹਾ ਸਮਾਜ ਦੇ ਨੈਤਿਕ ਢਾਂਚੇ ਦੇ ਲਈ ਠੀਕ ਨਹੀਂ ਹੈ ਅਜਿਹੇ ਮਾਮਲੇ। ਇੱਕ ਕੁੜੀ ਨੇ ਆਪਣੀ ਸਹੇਲੀ ਦੇ ਨਾਲ ਰਹਿਣ ਨੂੰ ਲੈ ਕੇ ਪਾਈ ਸੀ ਪਟੀਸ਼ਨ। ਮੁਕਤਸਰ ਸਾਹਿਬ 'ਚ ਜਾਨਲੇਵਾ ਅੰਗੀਠੀ ਦਾ ਕਹਿਰ, ਦਮ ਘੁੱਟਣ ਦੇ ਨਾਲ 2 ਮਜ਼ਦੂਰਾਂ ਦੀ ਮੌਤ, ਠੰਡ ਤੋਂ ਬਚਣ ਦੇ ਲਈ ਬਾਲੀ ਸੀ ਅੰਗੀਠੀ। ਤਾਮਿਲਨਾਡੂ ਦੇ ਧਰਮਪੁਰੀ ਦੇ ਵਿੱਚ ਫਲਾਈਓਵਰ ਤੇ ਵਾਪਰਿਆ ਭਿਆਨਕ ਹਾਦਸਾ, ਬੇਕਾਬੂ ਟਰੱਕ ਨੇ ਕਈ ਵਾਹਨਾਂ ਨੂੰ ਮਾਰੀ ਟੱਕਰ, ਪੁਲ ਤੋਂ ਡਿੱਗਿਆ ਇੱਕ ਟਰੱਕ, ਦੂਜੇ ਨੂੰ ਲੱਗੀ ਅੱਗ, 4 ਲੋਕਾਂ ਦੀ ਮੌਤ। ਮੂਸੇਵਾਲਾ ਕਤਲਕਾਂਡ ਦੇ ਮੁਲਜ਼ਮਾਂ ਦਾ ਐਨਕਾਊਂਟਰ ਕਰਨ ਵਾਲੀ ਪੰਜਾਬ ਪੁਲਿਸ ਦੀ ਟੀਮ ਨੂੰ ਮਿਲੇਗਾ ਬਹਾਦਰੀ ਮੈਡਲ। ਕੱਲ ਗਣਰਾਜ ਦਿਹਾੜੇ ਮੌਕੇ 5 ਅਫਸਰਾਂ ਨੂੰ ਰਾਸ਼ਟਰਪਤੀ ਕਰਨਗੇ ਸਨਮਾਨਿਤ। ਡੀਐਸਪੀ ਵਿਕਰਮ ਬਰਾੜ ਨੂੰ ਚੌਥੀ ਵਾਰ ਮਿਲੇਗਾ ਗੈਲੰਟਰੀ ਅਵਾਰਡ। ਸਤਿ ਸ਼੍ਰੀ ਅਕਾਲ, ਤੁਸੀਂ ਵੇਖ ਰਹੇ ਹੋ News18 punjab haryana. ਮੈਂ ਪਰਮਿੰਦਰ ਸਿੰਘ ਤੇਜਾ, ਸਾਰੇ ਦਰਸ਼ਕਾਂ ਦਾ ਬੁਲੇਟਿਨ ਸਵਾਗਤ ਹੈ। ਸ਼ੁਰੂਆਤ ਕਰਾਂਗੇ ਵੱਡੀ ਖਬਰ ਤੋਂ। Batala ਦੇ ਵਿੱਚ ਸਨੈਚਰ ਦੀ ਲਾਈਵ ਕੁੱਟਮਾਰ ਕੀਤੀ ਗਈ ਹੈ। ਮਹਿਲਾ ਦੀਆਂ ਵਾਲੀਆਂ ਖੋਹ ਕੇ ਫਰਾਰ ਹੋਏ ਸਨ ਦਰਅਸਲ ਸਨੈਚਰ। ਮੌਕੇ ਤੇ 2 ਨੌਜਵਾਨਾਂ ਨੇ ਇੱਕ ਸਨੈਚਰ ਨੂੰ ਕਾਬੂ ਕਰ ਲਿਆ ਤੇ ਲੋਕਾਂ ਨੇ ਜੰਮ ਕੇ ਸਨੈਚਰ ਦੀ ਕੁੱਟਮਾਰ ਕੀਤੀ। ਇੱਕ ਸਨੈਚਰ ਬਾਈਕ ਲੈ ਕੇ ਫਰਾਰ ਹੋ ਗਿਆ। ਦਰਅਸਲ ਇੱਕ ਮਹਿਲਾ ਰਸਤੇ ਤੇ ਜਾ ਰਹੀ ਸੀ ਤਾਂ ਪਿੱਛੋਂ 2 ਬਾਈਕ ਸਵਾਰ ਸਨੈਚਰ ਆਉਂਦੇ ਨੇ ਤੇ ਮਹਿਲਾ ਦੇ ਕੰਨ ਦੀਆਂ ਵਾਲੀਆਂ ਲਾਹ ਲੈਂਦੇ ਨੇ। ਜਿਵੇਂ ਹੀ ਸਨੈਚਰ ਵਾਰਦਾਤ ਨੂੰ ਅੰਜਾਮ ਦੇ ਕੇ ਦੌੜਨ ਲੱਗਦੇ ਨੇ ਤਾਂ 2 ਨੌਜਵਾਨ ਮੌਕੇ ਤੇ ਸਨੈਚਰਾਂ ਨੂੰ ਕਾਬੂ ਕਰ ਲਿਆ ਹੈ। ਤਸਵੀਰਾਂ ਵੀ ਜਿਹੜੀਆਂ ਕੈਮਰੇ ਦੇ ਵਿੱਚ ਕੈਦ ਹੋਈਆਂ ਨੇ ਕਿ ਕਿਵੇਂ ਉਸ ਤੋਂ ਬਾਅਦ ਚ ਲਾਈਵ ਜਿਹੜੀ ਕੁੱਟਮਾਰ ਕੀਤੀ ਗਈ ਹੈ ਸਨੈਚਰ ਦੀ, ਮਹਿਲਾ ਦੀਆਂ ਵਾਲੀਆਂ ਖੋਹ ਕੇ ਦਰਅਸਲ ਇਹ ਸਨੈਚਰ ਜੋ ਕਿ ਫਰਾਰ ਹੋ ਰਹੇ ਸਨ। ਮੌਕੇ ਤੇ ਦੋ ਨੌਜਵਾਨਾਂ ਨੇ ਇੱਕ ਸਨੈਚਰ ਨੂੰ ਕਾਬੂ ਕਰ ਲਿਆ ਤੇ ਉਸ ਤੋਂ ਬਾਅਦ ਚ ਕੁੱਟਮਾਰ ਕੀਤੀ। ਉੱਥੇ ਹੀ ਜਿਹੜੀ ਇਹ ਸਨੈਚਿੰਗ ਦੀ ਵਾਰਦਾਤ ਉਹ ਵੀ ਤਸਵੀਰਾਂ ਦੇ ਵਿੱਚ ਕੈਦ ਹੋਈ ਤੇ ਉਸ ਤੋਂ ਬਾਅਦ ਚ ਕਿਵੇਂ ਇੱਕ ਸਨੈਚਰ ਨੂੰ ਨੌਜਵਾਨਾਂ ਦੇ ਵੱਲੋਂ ਕਾਬੂ ਕੀਤਾ ਜਾਂਦਾ ਤੇ ਉਸ ਤੋਂ ਬਾਅਦ ਚ ਕੁੱਟਮਾਰ ਕੀਤੀ ਜਾਂਦੀ, ਉਹ ਵੀ ਤਸਵੀਰਾਂ ਜਿਹੜੀਆਂ ਕਿ ਸੀਸੀਟੀਵੀ ਦੇ ਵਿੱਚ ਕੈਦ ਹੋਈਆਂ ਨੇ। ਦਰਅਸਲ Batala ਦੀਆਂ ਤਸਵੀਰਾਂ ਨੇ ਜਿੱਥੇ ਕਿ ਮੌਕੇ ਤੇ ਦੋ ਨੌਜਵਾਨਾਂ ਨੇ ਇੱਕ ਸਨੈਚਰ ਨੂੰ ਕਾਬੂ ਕਰ ਲਿਆ ਤੇ ਲੋਕਾਂ ਨੇ ਜੰਮ ਕੇ ਸਨੈਚਰ ਦੇ ਨਾਲ ਕੁੱਟਮਾਰ ਵੀ ਕੀਤੀ। ਇਸੇ ਖਬਰ ਤੇ ਹੋਰ ਜ਼ਿਆਦਾ ਜਾਣਕਾਰੀ ਲਈ ਸਾਡੇ ਸਹਿਯੋਗੀ ਨਿਤਿਨ ਲੁਥਰਾ ਜੁੜ ਚੁੱਕੇ ਨੇ। ਨਿਤਿਨ, ਇਹ ਕਦੋਂ ਦੀ ਇਹ ਪੂਰੀ ਵਾਰਦਾਤ ਹੈ ਤੇ ਉਸ ਤੋਂ ਬਾਅਦ ਜਿਵੇਂ ਕਿ ਇੱਕ ਸਨੈਚਰ ਨੂੰ ਕਾਬੂ ਵੀ ਕਰ ਲਿਆ ਗਿਆ, ਹੁਣ ਤੱਕ ਦੀ ਕੀ ਕੋਈ ਜਾਣਕਾਰੀ ਹੈ?
ਪਰਮਿੰਦਰ, ਇਹ ਕੱਲ ਸ਼ਾਮ ਦੇਰ ਸ਼ਾਮ ਦੀ ਘਟਨਾ ਹੈ, ਜਿਹੜੀ ਕਿ ਜਦੋਂ ਇੱਕ ਔਰਤ ਬਾਜ਼ਾਰ ਤੋਂ ਸਮਾਨ ਲੈ ਕੇ ਆ ਰਹੀ ਸੀ ਔਰ ਉਹਦੇ ਦੋਨਾਂ ਹੱਥਾਂ 'ਚ ਸਮਾਨ ਸੀ। ਜਦੋਂ ਸਮਾਨ ਲੈ ਕੇ ਆ ਰਹੀ ਸੀ ਤਾਂ ਦੋ ਸਨੈਚਰ ਪਿੱਛੇ ਆਉਂਦੇ ਨੇ ਪਰਮਿੰਦਰ, ਔਰ ਪਹਿਲਾਂ ਉਸਦੀ ਟੋਪੀ ਉੱਪਰ ਕਰਕੇ ਉਸਦੇ ਕੰਨ ਦੇ ਵਿੱਚੋਂ ਸੋਨੇ ਦਾ ਟੋਪਸ ਜਿਹੜਾ ਉਤਾਰ ਲੈਂਦੇ ਨੇ। ਜਦੋਂ ਇਹ ਸਾਰੀ ਘਟਨਾ ਨੂੰ ਅੰਜਾਮ ਦਿੱਤਾ ਜਾਂਦਾ ਹੈ ਤਾਂ ਸਾਹਮਣੇ ਦੋ ਨੌਜਵਾਨ ਆਉਂਦੇ, ਜਦੋਂ ਇਹ ਸਨੈਚਰ ਭੱਜਣ ਲੱਗਦੇ ਨੇ ਤਾਂ ਮੋਟਰਸਾਈਕਲ ਸਵਾਰ ਸੀਗੇ, ਲੇਕਿਨ ਸਾਹਮਣੇ ਜਿਹੜੇ ਦੋ ਨੌਜਵਾਨ ਸਕੂਟਰੀ ਤੇ ਆਉਂਦੇ ਨੇ ਉਹ ਉਸ ਦੇ ਵਿੱਚ ਮੋਟਰਸਾਈਕਲ ਦੇ ਵਿੱਚ ਸਕੂਟਰੀ ਮਾਰ ਕੇ ਇਹਨਾਂ ਨੂੰ ਫੜਨ ਦੀ ਕੋਸ਼ਿਸ਼ ਕਰਦੇ ਆ। ਤਾਂ ਇੱਕ ਜਿਹੜਾ ਸਨੈਚਰ ਸੀ ਉਹ ਤਾਂ ਮੋਟਰਸਾਈਕਲ ਲੈ ਕੇ ਪਰਮਿੰਦਰ ਫਰਾਰ ਹੋ ਗਿਆ, ਲੇਕਿਨ ਦੂਸਰਾ ਜਦੋਂ ਥੱਲੇ ਡਿੱਗ ਪਿਆ ਤਾਂ ਉਸ ਨੂੰ ਇਹਨਾਂ ਨੌਜਵਾਨਾਂ ਵੱਲੋਂ ਫੜ ਲਿਆ ਗਿਆ ਔਰ ਇਹਨਾਂ ਦੀ ਜੰਮ ਕੇ ਜੋ ਹੈ ਉਹ ਛਿੱਤਰ ਪਰੇਡ ਵੀ ਕੀਤੀ ਗਈ। ਜਿੰਨੇ ਲੋਕ ਉੱਥੇ ਇਕੱਠੇ ਹੋ ਗਏ ਸਭ ਨੇ ਇਹਨਾਂ ਦੀ ਜੋ ਹੈ ਛਿੱਤਰ ਪਰੇਡ ਕੀਤੀ ਔਰ ਇਸ ਦੇ ਮੂੰਹ ਦੇ ਵਿੱਚੋਂ ਪਰਮਿੰਦਰ ਜੋ ਸੀ ਸੋਨੇ ਦਾ ਟੋਪਸ ਕੱਢਿਆ ਗਿਆ।
ਜੀ
ਜੀ
ਨਿਤਿਨ, ਜਿਹੜਾ ਦੂਜਾ ਸਨੈਚਰ ਫਰਾਰ ਹੋਇਆ ਬਾਈਕ ਲੈ ਕੇ, ਉਹਦਾ ਕੋਈ ਪਤਾ ਲੱਗਿਆ?
ਅੱਜ ਫਿਲਹਾਲ ਇਹਦਾ ਦੂਸਰੇ ਸਨੈਚਰ ਦਾ ਤਾਂ ਕੁਝ ਪਤਾ ਨਹੀਂ ਚੱਲ ਸਕਿਆ, ਲੇਕਿਨ ਜੇ ਗੱਲ ਕੀਤੀ ਜਾਵੇ ਤਾਂ ਇਸ ਸਨੈਚਰ ਨੂੰ ਵੀ ਜੋ ਸੀ ਕੁਝ ਸਮੇਂ ਬਾਅਦ ਲੋਕਾਂ ਵੱਲੋਂ ਛੱਡ ਦਿੱਤਾ ਗਿਆ। ਪੁਲਿਸ ਨੂੰ ਕੰਪਲੇਂਟ ਵੀ ਨਹੀਂ ਕੀਤੀ ਗਈ, ਕਿਉਂਕਿ ਜਿਸ ਔਰਤ ਕੋਲੋਂ ਟੋਪਸ ਖੋਇਆ ਗਿਆ ਸੀ ਉਸ ਨੂੰ ਉਹਦੀ ਸੋਨੇ ਦੀ ਚੀਜ਼ ਤਾਂ ਵਾਪਸ ਮਿਲ ਗਈ, ਪਰ ਉਹ ਘਬਰਾ ਇੰਨਾ ਗਈ ਔਰ ਉਸਨੇ ਪੁਲਿਸ ਨੂੰ ਸ਼ਿਕਾਇਤ ਕਰਨ ਤੋਂ ਮਨਾ ਕਰ ਦਿੱਤਾ ਔਰ ਡਰ ਦੇ ਮਾਹੌਲ ਕਰਕੇ ਉਹ ਆਪਣੇ ਘਰ ਚਲੀ ਗਈ।
ਜੀ
ਇਸ ਲਈ ਪੁਲਿਸ ਨੂੰ ਵੀ ਕੰਪਲੇਂਟ ਨਹੀਂ ਕੀਤੀ ਗਈ ਪਰਮਿੰਦਰ।
ਠੀਕ ਹੈ ਨਿਤਿਨ, ਪੂਰੀ ਜਾਣਕਾਰੀ ਲਈ ਬਹੁਤ ਬਹੁਤ ਧੰਨਵਾਦ। ਦਰਅਸਲ Batala ਦੀ ਇੱਥੇ Batala ਦੇ ਵਿੱਚ ਸਨੈਚਰ ਦੀ ਲਾਈਵ ਕੁੱਟਮਾਰ ਕੀਤੀ ਗਈ, ਜੋ ਕਿ ਤਸਵੀਰਾਂ ਵੀ ਕੈਮਰੇ ਦੇ ਵਿੱਚ ਕੈਦ ਹੋਈਆਂ ਨੇ। ਮੌਕੇ ਤੇ ਦੋ ਨੌਜਵਾਨਾਂ ਵੱਲੋਂ ਦਰਅਸਲ ਇੱਕ ਸਨੈਚਰ ਨੂੰ ਕਾਬੂ ਕਰਕੇ ਉਸ ਤੋਂ ਬਾਅਦ ਲੋਕਾਂ ਦੇ ਵੱਲੋਂ ਜੰਮ ਕੇ ਕੁੱਟਮਾਰ ਕੀਤੀ ਜਾਂਦੀ ਹੈ। ਹਾਲਾਂਕਿ ਇੱਕ ਸਨੈਚਰ ਬਾਈਕ ਲੈ ਕੇ ਫਰਾਰ ਹੋ ਜਾਂਦਾ ਹੈ।
ਹੈ ਤੇ ਅੱਜ ਉਹ ਕਾਲੀ ਹਨੇਰੀ ਕੌਣ ਲੈ ਕੇ ਆਇਆ? ਉਹ ਲੈ ਕੇ ਆਏ ਨੇ ਮੁੱਖ ਮੰਤਰੀ ਭਗਵੰਤ ਮਾਨ ਤੇ ਆਮ ਆਦਮੀ ਪਾਰਟੀ ਦੀ ਸਰਕਾਰ। ਐਨਐਸਏ ਫੇਰ ਦੁਬਾਰਾ ਜਾਂ ਕਾਂਗਰਸ ਦੀ ਸਰਕਾਰ ਨੇ ਸਾਡੇ ਨੌਜਵਾਨਾਂ ਤੇ ਲਾਈ ਜਾਂ ਅੱਜ ਮੁੱਖ ਮੰਤਰੀ ਭਗਵੰਤ ਮਾਨ ਨੇ ਲਾ ਕੇ ਡਿਬਰੂਗੜ੍ਹ ਦੀ ਜੇਲ੍ਹ ਦੇ ਵਿੱਚ ਪੰਜਾਬੀ ਨੌਜਵਾਨ ਸਿੱਟੇ। ਕਾਂਗਰਸ ਨੇ ਦਰਬਾਰ ਸਾਹਿਬ ਦੇ ਉੱਤੇ ਟੈਂਕਾਂ ਤੋਪਾਂ ਚੜਾਈਆਂ, ਅੱਜ ਮੁੱਖ ਮੰਤਰੀ ਭਗਵੰਤ ਮਾਨ ਸਾਹਿਬ ਦੀ ਅਗਵਾਈ ਵਾਲੀ ਸਰਕਾਰ ਨੇ ਸੁਲਤਾਨਪੁਰ ਲੋਧੀ ਦੇ ਅੰਦਰ ਪੁਲਿਸ ਭੇਜ ਕੇ ਗੋਲੀਆਂ ਚਲਾਈਆਂ। ਸੋ ਉਸੇ ਕਾਲੇ ਦੌਰ ਦੇ ਵਿੱਚ ਪੰਜਾਬ ਨੂੰ ਦੁਬਾਰਾ ਇਸ ਆਮ ਆਦਮੀ ਪਾਰਟੀ ਦੀ ਸਰਕਾਰ ਨੇ ਧੱਕਿਆ।
ਤਾਂ ਲੋੜ ਪਈ ਅੱਜ ਪੰਜਾਬ ਬਚਾਓ ਯਾਤਰਾ ਕੱਢਣ ਦੀ, ਕਿਉਂਕਿ ਪੰਜਾਬ ਦੇ ਵਿੱਚ ਜਿਸ ਤਰੀਕੇ ਦੇ ਹਾਲਾਤ ਨੇ, ਦੇਖੋ ਕੋਈ ਵੀ ਜਿਹੜੀ ਸਰਕਾਰ ਹੈ, ਸਰਕਾਰ ਨੂੰ ਨਾਪਣ ਦੇ ਤਿੰਨ ਪੈਮਾਨੇ ਹੁੰਦੇ ਨੇ। ਪਹਿਲਾ ਮੋਰੈਲਿਟੀ, ਨੈਤਿਕਤਾ, ਔਰ ਦੂਜਾ ਪੈਮਾਨਾ ਓਨੈਸਟੀ, ਇਮਾਨਦਾਰੀ, ਤੇ ਤੀਜਾ ਕਿ ਉਹ ਸਰਕਾਰ ਗਵਰਨਮੈਂਟ ਐਡਮਿਨਿਸਟ੍ਰੇਸ਼ਨ ਨੂੰ ਕਿਵੇਂ ਚਲਾਉਂਦੀ ਹੈ, ਰੂਟੀਨ ਦੇ ਕੰਮ ਕਿੱਦਾਂ ਹੁੰਦੇ ਨੇ। ਔਰ ਮਾਫ ਕਰਕੇ ਮੈਨੂੰ ਅੱਜ ਅਫਸੋਸ ਦੇ ਨਾਲ ਕਹਿਣਾ ਪੈਂਦਾ ਕਿ ਸਾਡੀ ਪੰਜਾਬ ਦੀ ਸਰਕਾਰ ਇਹ ਤਿੰਨਾਂ ਪੈਮਾਨਿਆਂ ਦੇ ਉੱਤੇ ਬੁਰੇ ਤਰੀਕੇ ਦੇ ਨਾਲ ਫੇਲ ਹੈ। ਕਿਉਂਕਿ ਜੇ ਤਾਂ ਗੱਲ ਕਰੀਏ ਮੋਰੈਲਿਟੀ ਦੀ, ਉਰੇ ਹਰ ਰੋਜ਼ ਜੋ ਸਾਹਮਣੇ ਆ ਰਿਹਾ ਹੈ, ਚਾਹੇ ਸਾਡੇ ਨੌਜਵਾਨਾਂ ਦੇ ਨਾਲ, ਸਾਡੇ ਬੱਚਿਆਂ ਦੇ ਨਾਲ ਬਦਫੈਲੀ ਦੇ ਇਲਜ਼ਾਮ ਕੀਹਤੇ ਲੱਗਦੇ ਨੇ, ਇਹਨਾਂ ਦੇ ਮੰਤਰੀ ਐਮਐਲਏਆਂ ਤੇ ਲੱਗਦੇ ਨੇ, ਜਾਂ ਫਿਰ ਜਲਾਲਾਬਾਦ ਵਾਲੇ ਐਮਐਲਏ, ਉਹਨਾਂ ਤੇ ਝੂਠੇ 376 ਦੇ ਪਰਚੇ ਦੇਣ ਦਾ ਉਹਨਾਂ ਤੇ ਉਹਨਾਂ ਦੇ ਪਿਤਾ ਜੀ ਤੇ ਆਰੋਪ ਲੱਗਿਆ, ਜਾਂ ਫਿਰ ਜੋ ਕੱਲ ਸਰਦਾਰ ਬਿਕਰਮ ਸਿੰਘ ਮਜੀਠੀਆ ਤੇ ਡਾਕਟਰ ਦਲਜੀਤ ਸਿੰਘ ਚੀਮਾ ਦੀ ਅਗਵਾਈ ਵਾਲੀ ਸ਼੍ਰੋਮਣੀ ਅਕਾਲੀ ਦਲ ਦੇ ਵਫਦ ਨੇ ਜਿਹੜੀ ਗਵਰਨਰ ਸਾਹਿਬ ਨੂੰ ਪੰਜਾਬ ਦੇ ਇੱਕ ਹੋਰ ਮੰਤਰੀ ਦੀ ਜਿਹੜੀ ਵੀਡੀਓ ਦਿੱਤੀ ਹੈ।
ਰੁਖ ਕਰਾਂਗੇ ਅਗਲੀ ਖਬਰ ਦਾ। ਸ਼ਹੀਦ ਅਗਨੀਵੀਰ ਅਜੇ ਸਿੰਘ ਦੇ ਪਰਿਵਾਰ ਨੂੰ ਮਿਲੇ ਨੇ ਮੁੱਖ ਮੰਤਰੀ ਮਾਨ। ਪਰਿਵਾਰ ਨੂੰ 1 ਕਰੋੜ ਦੀ ਸਹਾਇਤਾ ਰਾਸ਼ੀ ਦਾ ਚੈੱਕ ਦਿੱਤਾ ਗਿਆ। ਪਰਿਵਾਰ ਦੇ ਇੱਕ ਜੀਅ ਨੂੰ ਸਰਕਾਰੀ ਨੌਕਰੀ ਵੀ ਸਰਕਾਰ ਦੇ ਵੱਲੋਂ ਦਿੱਤੀ ਜਾਵੇਗੀ। ਪਿੰਡ ਦੇ ਸਕੂਲ ਦਾ ਨਾਮ ਸ਼ਹੀਦ ਅਜੇ ਦੇ ਨਾਮ ਤੇ ਰੱਖਿਆ ਜਾਵੇਗਾ। ਪਿੰਡ ਦੇ ਵਿੱਚ ਸ਼ਹੀਦ ਦੇ ਨਾਮ ਤੇ ਸਟੇਡੀਅਮ ਬਣੇਗਾ। ਸ਼ਹੀਦ ਦੀ ਭੈਣ ਨੂੰ ਸਰਕਾਰੀ ਨੌਕਰੀ ਦੇਵਾਂਗੇ। ਮੁੱਖ ਮੰਤਰੀ ਮਾਨ ਦੇ ਵੱਲੋਂ ਇਹ ਜੋ ਜਾਣਕਾਰੀ ਸਾਂਝੀ ਇਸ ਦੌਰਾਨ ਕੀਤੀ ਗਈ। ਪਿੰਡ ਦੇ ਵਿੱਚ ਸ਼ਹੀਦ ਦਾ ਬੁੱਤ ਵੀ ਲਗਾਇਆ ਜਾਵੇਗਾ। ਆਮ ਆਦਮੀ ਕਲੀਨਿਕ ਸ਼ਹੀਦ ਦੇ ਨਾਮ ਤੇ ਬਣਾਵਾਂਗੇ। ਮੁੱਖ ਮੰਤਰੀ ਮਾਨ ਨੇ ਇਹ ਵੀ ਇਸ ਦੌਰਾਨ ਕਿਹਾ ਕਿ ਆਮ ਆਦਮੀ ਕਲੀਨਿਕ ਸ਼ਹੀਦ ਦੇ ਨਾਮ ਤੇ ਬਣਾਇਆ ਜਾਵੇਗਾ। ਖੰਨਾ ਦੇ ਪਿੰਡ ਰਾਮਗੜ੍ਹ ਸਰਦਾਰਾਂ ਦੇ ਰਹਿਣ ਵਾਲੇ ਸਨ ਦਰਅਸਲ ਅਗਨੀਵੀਰ ਅਜੇ ਸਿੰਘ। ਜੰਮੂ ਕਸ਼ਮੀਰ ਦੇ ਨੌਸ਼ਹਿਰਾ ਬਾਰਡਰ ਤੇ ਵਿਛਾਈ ਗਈ ਬਾਰੂਦੀ ਸੁਰੰਗ ਫਟਣ ਦੇ ਕਾਰਨ ਸ਼ਹੀਦ ਹੋ ਗਏ ਸਨ।
ਰਾਮਗੜ੍ਹ ਸਰਦਾਰਾਂ ਵਿਖੇ ਪਿਛਲੇ ਦਿਨੀ ਦੇਸ਼ ਦੀ ਆਜ਼ਾਦੀ ਨੂੰ ਕਾਇਮ ਰੱਖਣ ਲਈ ਡਿਊਟੀ ਦੌਰਾਨ ਸ਼ਹੀਦ ਅਜੇ ਕੁਮਾਰ ਦੀ ਸ਼ਹਾਦਤ ਹੋਈ ਹੈ ਔਰ ਉਹ ਅਜੇ ਹੁਣ ਇੱਕ ਪਰਿਵਾਰ ਦਾ ਨਹੀਂ, ਅਜੇ ਪੂਰੇ ਦੇਸ਼ ਦਾ ਬੇਟਾ ਬਣ ਗਿਆ। ਤੇ ਸਾਡਾ ਫਰਜ਼ ਬਣਦਾ ਹੈ ਸਰਕਾਰ ਦੇ ਤੌਰ ਤੇ ਵੀ, ਸਮਾਜਿਕ ਜ਼ਿੰਮੇਵਾਰੀਆਂ ਵੀ ਸਾਡੀਆਂ ਇਹ ਕਹਿੰਦੀਆਂ ਨੇ ਕਿ ਅਸੀਂ ਸ਼ਹੀਦਾਂ ਦੇ ਪਰਿਵਾਰਾਂ ਨੂੰ ਮਾਨ ਸਨਮਾਨ ਦੇਈਏ। ਸ਼ਹੀਦ ਨੂੰ ਵਾਪਸ ਤਾਂ ਨਹੀਂ ਲੈ ਕੇ ਆ ਸਕਦੇ, ਪਰ ਇਹ ਹੈ ਕਿ ਇਸ ਤਰ੍ਹਾਂ ਦਾ ਉਹਨਾਂ ਦਾ ਮਾਨ ਸਨਮਾਨ ਹੋਵੇ ਕਿ ਮਾਨਸਿਕ ਤੌਰ ਤੇ ਵੀ, ਆਰਥਿਕ ਤੌਰ ਤੇ ਵੀ ਪਰਿਵਾਰ ਨੂੰ ਧੱਕੇ ਨਾ ਖਾਣੇ ਪੈਣ, ਖੱਜਲ ਖੁਆਰੀਆਂ ਨਾ ਹੋਣ। ਸੋ ਇਸ ਸੰਬੰਧ 'ਚ ਜੋ ਸਾਡੀ ਆਮ ਆਦਮੀ ਪਾਰਟੀ ਵੱਲੋਂ ਜੋ ਗਰੰਟੀ ਦਿੱਤੀ ਗਈ ਸੀ ਕਿ ਦਿੱਲੀ 'ਚ ਤਾਂ ਪਹਿਲਾਂ ਹੀ ਕਰਦੇ ਹਾਂ, ਇੱਥੇ ਪੰਜਾਬ 'ਚ ਵੀ ਅਸੀਂ ਗਰੰਟੀ ਦਿੱਤੀ ਸੀ ਕਿ ਜੇ ਕੋਈ ਡਿਊਟੀ ਦੌਰਾਨ ਸ਼ਹੀਦ ਹੋਊਗਾ, ਚਾਹੇ ਪੁਲਿਸ ਵਾਲਾ ਮੁਲਾਜ਼ਮ ਕੋਈ, ਚਾਹੇ ਕੋਈ ਫੌਜ ਵਾਲਾ, ਤਾਂ 1 ਕਰੋੜ ਰੁਪਈਆ ਅਸੀਂ ਉਹਨਾਂ ਨੂੰ ਜਿਹੜਾ ਉਹ ਪਰਿਵਾਰ ਨੂੰ ਆਰਥਿਕ ਸਹਾਇਤਾ ਦੇ ਤੌਰ ਤੇ ਦੇਵਾਂਗੇ। ਕੋਈ ਮੁੱਲ ਨਹੀਂ ਹੈਗਾ ਇਹ ਸ਼ਹੀਦ ਦੀ ਜਾਨ ਦਾ। ਸੋ ਦੇਖ ਲਓ ਤੁਸੀਂ, ਛੋਟਾ ਜਿਹਾ ਘਰ ਹੈ, 6 ਭੈਣਾਂ ਦਾ ਭਾਈ ਹੈ, ਕਬੀਲਦਾਰੀ ਬਹੁਤ ਵੱਡੀ ਹੈ। ਸੋ ਨੌਕਰੀ ਵੀ ਜਿਹੜੀ ਭੈਣ ਹੈ ਉਹ BA 2 ਚ ਹੈ, ਨੌਕਰੀ ਅਸੀਂ ਰਿਜ਼ਰਵ ਕਰ ਲਈ ਹੈ।
ਉੱਥੇ ਮੁੱਖ ਮੰਤਰੀ ਭਗਵੰਤ ਮਾਨ ਨੇ ਅਗਨੀਵੀਰ ਯੋਜਨਾ ਤੇ ਵੀ ਮੁੜ ਸਵਾਲ ਚੁੱਕੇ ਨੇ। 22 ਸਾਲ ਦਾ ਫੌਜੀ ਸੇਵਾ ਮੁਕਤ ਹੋ ਜਾਵੇਗਾ, ਨਾ ਹੀ ਜਵਾਨ ਨੂੰ ਕੋਈ ਪੈਨਸ਼ਨ ਮਿਲੇਗੀ। ਮੁੱਖ ਮੰਤਰੀ ਮਾਨ ਨੇ ਕਿਹਾ ਕਿ ਜਵਾਨਾਂ ਦਾ ਮਨੋਬਲ ਵਧਾਉਣ ਦੀ ਲੋੜ ਹੈ। ਅਗਨੀਵੀਰਾਂ ਨੂੰ ਪੜ੍ਹਾਉਣ ਦੀ ਗੱਲ ਕਹੀ ਜਾ ਰਹੀ ਹੈ ਕਿ ਮੋਰਚੇ ਤੇ ਬੰਦੂਕ ਦੇ ਨਾਲ ਕਿਤਾਬਾਂ ਚੁੱਕਣਗੇ ਅਗਨੀਵੀਰ। ਅਗਨੀਵੀਰ ਨੂੰ ਲੈ ਕੇ ਕੇਂਦਰ ਸਰਕਾਰ ਨੂੰ ਜਿਹੜਾ ਕਿ ਮੁੱਖ ਮੰਤਰੀ ਮਾਨ ਦੇ ਵੱਲੋਂ ਘੇਰਿਆ ਗਿਆ। ਉਹਨਾਂ ਨੇ ਕਿਹਾ ਕਿ ਸ਼ਹੀਦੀ ਦੇ ਵਿੱਚ ਕੋਈ ਕੈਟਾਗਰੀ ਨਹੀਂ ਹੋਣੀ ਚਾਹੀਦੀ।
ਮਤਲਬ ਜਦੋਂ ਸਾਡਾ ਪੰਜਾਬ ਜਿਹੜਾ, ਸਾਡਾ ਤਾਂ ਵਿਰਸਾ ਹੀ ਸ਼ਹੀਦੀਆਂ ਦਾ, ਸਾਡਾ ਪੰਜਾਬ ਆਪਣੇ ਪੁੱਤ ਦੇਣ ਨੂੰ ਤਿਆਰ ਹੈ। 20-20 ਸਾਲ ਸਾਤੋਂ ਨੌਕਰੀ ਕਰਾਓ, 18 ਸਾਲ ਦੇ ਨੂੰ ਭਰਤੀ ਕਰੋ, ਚਲੋ 40 ਸਾਲ ਦੇ ਨੇੜੇ ਤੇੜੇ ਆਮ ਤੌਰ ਤੇ ਰਿਟਾਇਰ ਕਰ ਦਿੰਦੇ। ਤਾਂ ਫਿਰ 4 ਸਾਲਾਂ 'ਚ ਮੈਨੂੰ ਸਮਝ ਨਹੀਂ ਆਉਂਦੀ ਕਿ ਕੀ ਉਹ ਜੋ 6 ਮਹੀਨੇ ਟ੍ਰੇਨਿੰਗ ਦੇ ਨੇ, ਠੀਕ ਹੈ ਜੀ, ਤਾਂ 18 ਦਾ ਗਿਆ, ਘੱਟ ਤੋਂ ਘੱਟ 18 ਦਾ ਗਿਆ, ਚਲੋ 18.5 ਦਾ ਗਿਆ, 19 ਸਾਲ ਦਾ ਹੋ ਕੇ ਤਾਂ ਟ੍ਰੇਨ ਆ ਗਿਆ, ਉਹ ਪਹੁੰਚ ਗਿਆ। 22 ਸਾਲ ਦਾ ਉਹ ਐਕਸ ਸਰਵਿਸਮੈਨ ਹੋ ਜਾਊਗਾ ਜੀ, ਨਾ ਕੋਈ ਪੈਨਸ਼ਨ ਬਾਅਦ ਚ ਉਹ ਕੀ ਕਰੂਗਾ? 22 ਸਾਲ ਦਾ ਆ ਕੇ ਰਿਟਾਇਰ ਫੌਜੀ ਬਣ ਜਾਊਗਾ 22 ਸਾਲ ਦਾ। 22 ਸਾਲ ਦੇ ਬੱਚੇ ਤਾਂ ਨੌਕਰੀ ਦੀਆਂ ਤਿਆਰੀਆਂ ਕਰਦੇ ਆ, ਪੇਪਰ ਦਿੰਦੇ ਆ। ਸੋ ਇਸ ਤਰ੍ਹਾਂ ਮਤਲਬ ਦੇਸ਼ ਵਾਸਤੇ ਆਜ਼ਾਦੀ ਨੂੰ ਸੰਭਾਲਣ ਵਾਸਤੇ ਬਹੁਤ ਲੋੜਾਂ ਨੇ ਤੇ ਪੰਜਾਬ ਮੋਹਰੀ ਸੂਬਾ ਰਿਹਾ। ਤਾਂ ਇਸ ਕਰਕੇ ਅਸੀਂ ਚਾਹੁੰਦੇ ਹਾਂ ਕਿ ਭਰਤੀ ਜਿਹੜੀ ਹੈ ਉਹ ਪ੍ਰੋਪਰ ਇਹ ਹੋਵੇ ਕਿ ਉਹਨੂੰ ਵੀ ਲੱਗੇ ਕਿ ਮੈਂ ਦੇਸ਼ ਵਾਸਤੇ ਇੰਨੇ ਸਾਲਾਂ, ਨਹੀਂ ਤਾਂ 2 ਸਾਲਾਂ ਬਾਅਦ ਉਹ ਕਹੂਗਾ ਕਿ ਮੇਰੇ ਤਾਂ 2 ਸਾਲ ਹੀ ਰਹਿ ਗਏ। ਤੇ ਨਾਲ ਕਹਿੰਦੇ ਅਸੀਂ ਪੜ੍ਹਾਇਆ ਵੀ ਕਰਾਂਗੇ ਉੱਥੇ। ਮੈਨੂੰ ਸਮਝ ਨਹੀਂ ਆਉਂਦੀ, ਮੋਰਚੇ 'ਚ ਨਾਲ ਕਿਤਾਬਾਂ ਦੇਣਗੇ ਤੇ ਇੱਕ ਪਾਸੇ ਬੰਦੂਕ ਦੇਣਗੇ, ਉਹ ਗੋਲੀ ਚਲਾਊਗਾ ਜਾਂ ਕਿਤਾਬ ਪੜ੍ਹੂਗਾ? ਮਤਲਬ ਪਤਾ ਨਹੀਂ ਕਿੱਥੇ ਬਹਿ ਕੇ ਫੈਸਲੇ ਕਰ ਦਿੰਦੇ।
ਰੁਖ ਕਰਾਂਗੇ ਅਗਲੀ ਵੱਡੀ ਖਬਰ ਦਾ। ਕੈਬਨਿਟ ਮੰਤਰੀ ਅਮਨ ਅਰੋੜਾ ਨੂੰ ਵੱਡੀ ਰਾਹਤ ਮਿਲੀ ਹੈ। ਸੰਗਰੂਰ ਕੋਰਟ ਦੇ ਵੱਲੋਂ ਸਜ਼ਾ ਤੇ ਰੋਕ ਲਗਾ ਦਿੱਤੀ ਗਈ ਹੈ। ਸੁਨਾਮ ਕੋਰਟ ਨੇ ਦਰਅਸਲ 2 ਸਾਲ ਦੀ ਸਜ਼ਾ ਸੁਣਾਈ ਸੀ। ਇਸ ਰਾਹਤ ਤੋਂ ਬਾਅਦ ਅਮਨ ਅਰੋੜਾ ਦੀ ਕੁਰਸੀ ਵੀ ਬਚ ਗਈ ਹੈ ਤੇ ਹੁਣ ਕੱਲ ਤਿਰੰਗਾ ਲਹਿਰਾ ਸਕਣਗੇ ਅਮਨ ਅਰੋੜਾ। ਪਰਿਵਾਰਕ ਵਿਵਾਦ ਮਾਮਲੇ ਦੇ ਦਰਅਸਲ 2 ਸਾਲ ਦੀ ਸਜ਼ਾ ਅਮਨ ਅਰੋੜਾ ਨੂੰ ਸੁਣਾਈ ਗਈ ਸੀ। ਉਸ ਤੋਂ ਬਾਅਦ ਸੰਗਰੂਰ ਕੋਰਟ ਦੇ ਵੱਲੋਂ ਇਹ ਵੱਡੀ ਰਾਹਤ ਦਿੱਤੀ ਗਈ ਹੈ। ਸੰਗਰੂਰ ਕੋਰਟ ਨੇ ਸਜ਼ਾ ਤੇ ਰੋਕ ਲਗਾ ਦਿੱਤੀ ਹੈ। ਦਰਅਸਲ ਸੁਨਾਮ ਕੋਰਟ ਦੇ ਵੱਲੋਂ 2 ਸਾਲ ਦੀ ਜੋ ਕਿ ਸਜ਼ਾ ਸੁਣਾਈ ਗਈ ਸੀ ਤੇ ਇਸ ਰਾਹਤ ਤੋਂ ਬਾਅਦ ਅਮਨ ਅਰੋੜਾ ਦੀ ਕੁਰਸੀ ਵੀ ਬਚ ਗਈ ਹੈ ਤੇ ਹੁਣ ਕੱਲ ਤਿਰੰਗਾ ਵੀ ਲਹਿਰਾ ਸਕਣਗੇ ਅਮਨ ਅਰੋੜਾ। ਹਾਲਾਂਕਿ ਪਿਛਲੇ ਦਿਨੀ ਪੰਜਾਬ ਦੇ ਗਵਰਨਰ ਦੇ ਵੱਲੋਂ ਜਿਹੜੀ ਕਿ ਮੁੱਖ ਮੰਤਰੀ ਨੂੰ ਚਿੱਠੀ ਵੀ ਲਿਖੀ ਗਈ ਸੀ, ਉਸ ਦੇ ਵਿੱਚ ਉਹਨਾਂ ਨੇ ਜ਼ਿਕਰ ਕੀਤਾ ਸੀ ਕਿ ਕੋਈ ਸਜ਼ਾ ਯਾਫਤਾ ਜਿਹੜਾ ਕਿ ਮੰਤਰੀ ਆ ਉਹ ਝੰਡਾ ਕਿਵੇਂ ਲਹਿਰਾ ਸਕਦਾ, ਇਸ ਨੂੰ ਲੈ ਕੇ ਸਵਾਲ ਖੜੇ ਕੀਤੇ ਸਨ ਤੇ ਇਸ ਦੇ ਵਿਚਾਲੇ ਅਮਨ ਅਰੋੜਾ ਨੂੰ ਰਾਹਤ ਮਿਲੀ ਹੈ। ਸੰਗਰੂਰ ਕੋਰਟ ਦੇ ਵੱਲੋਂ ਸਜ਼ਾ ਤੇ ਰੋਕ ਲਗਾ ਦਿੱਤੀ ਗਈ ਹੈ।
ਬੇਲ ਆਰਡਰ ਤਾਂ ਨਹੀਂ ਸੀ, ਜੋ ਜੱਜ ਸਾਹਿਬ ਨੇ ਜਿਹਨਾਂ ਆਰਡਰ ਸੁਣਾਇਆ ਵੀ ਇੱਕ ਵਾਰ ਕਨਵਿਕਸ਼ਨ ਦੇ ਸਟੇ ਜਿਹੜੀ ਉਹ ਗ੍ਰਾਂਟਡ ਹੈ। ਸੋ ਮੈਂ ਧੰਨਵਾਦ ਕਰਦਾ ਜੁਡੀਸ਼ੀਅਲ ਸਿਸਟਮ ਦਾ, ਹਾਈ ਕੋਰਟ ਦਾ, ਔਰ ਕਿਉਂਕਿ ਉੱਥੇ ਵੀ ਇੱਕ ਇਹਨਾਂ ਨੇ ਪਟੀਸ਼ਨ ਪਾਈ ਸੀਗੀ, ਔਰ ਜੱਜ ਸਾਹਿਬ, ਡਿਸਟ੍ਰਿਕਟ ਸੈਸ਼ਨ ਜੱਜ ਸਾਹਿਬ ਦਾ। ਸੱਚਾਈ ਦੀ ਜਿੱਤ ਹੋਈ ਹੈ ਔਰ ਜੋ ਕਨਵਿਕਸ਼ਨ ਹੈ ਉਹ ਸਟੇ ਹੋਈ ਹੈ, ਔਰ ਉਹਨਾਂ ਹਜ਼ਾਰਾਂ ਲੱਖਾਂ ਲੋਕਾਂ ਦਾ ਕਿ ਜਿਨ੍ਹਾਂ ਨੇ ਦੁਆਵਾਂ ਕੀਤੀਆਂ ਇਹਨਾਂ ਦਿਨਾਂ ਦੇ ਵਿੱਚ, ਤੇ ਅੱਜ ਇਹ ਜਿਹੜੀ ਕਨਵਿਕਸ਼ਨ ਦੇ ਉੱਪਰ ਸਟੇ ਉਹ ਗ੍ਰਾਂਟ ਹੋਈ, ਔਰ ਮੇਰੀ ਖਾਸ ਤੌਰ ਤੇ ਮੇਰੀ ਲੀਡਰਸ਼ਿਪ ਦਾ ਜਿਨ੍ਹਾਂ ਨੇ ਇਹੋ ਜਿਹੇ ਔਖੇ ਸਮੇਂ ਦੇ ਵਿੱਚ ਵੀ ਮੇਰੇ ਉੱਪਰ ਵਿਸ਼ਵਾਸ ਆਪਣਾ ਬਣਾਈ ਰੱਖਿਆ। ਸੋ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਹੈ ਜੀ।
ਸਰ, ਕੱਲ ਫਲੈਗ ਹੋਸਟ ਕਰੋਗੇ ਸਰ?
ਉਹਦੀ ਇਹੀ ਸੀਗੀ ਜੀ ਕੰਡੀਸ਼ਨ ਜੋ ਉਹਨਾਂ ਨੇ PIL ਪਾਈ ਸੀਗੀ ਕਿ ਜਦੋਂ ਤੱਕ ਕਨਵਿਕਸ਼ਨ ਨਹੀਂ ਸਟੇ ਹੋ ਜਾਂਦੀ ਹੈਗੀ ਉਦੋਂ ਤੱਕ ਫਲੈਗ ਹੋਸਟ ਨਹੀਂ ਕਰ ਸਕਦੇ ਹੈਗੇ। ਹੁਣ ਜਦੋਂ ਅੱਜ ਕਨਵਿਕਸ਼ਨ ਸਟੇ ਹੋ ਗਈ ਤੇ ਆਟੋਮੈਟਿਕਲੀ ਉਹ ਜਿਹੜੀ PIL ਹੈ ਉੱਥੇ ਹਾਈ ਕੋਰਟ ਦੇ ਵਿੱਚ ਉਹ ਵੀ ਇਨਫਰਕਚੁਅਸ ਹੈ ਜਿਹੜੀ ਹੋ ਚੁੱਕੀ, ਕਿਉਂਕਿ ਉੱਥੇ ਅਸੀਂ ਅੰਡਰਟੇਕਿੰਗ ਦੇ ਦਿੱਤੀ ਸੀਗੀ ਕਿ ਜੇ ਕਨਵਿਕਸ਼ਨ ਸਟੇ ਹੋ ਜਾਂਦੀ ਹੈ ਤਾਂ ਫਲੈਗ ਹੋਸਟ ਕਰਾਂਗੇ, ਜੇ ਨਹੀਂ ਹੁੰਦੀ ਹੈਗੀ ਤਾਂ ਨਹੀਂ ਕਰਾਂਗੇ। ਇਹ ਉੱਥੇ ਅਸੀਂ ਅੰਡਰਟੇਕਿੰਗ ਦਿੱਤੀ ਸੀਗੀ ਤੇ ਉਹਦੇ ਬੇਸਿਸ ਦੇ ਉੱਪਰ ਉੱਥੇ ਇਨਫੈਕਚੁਅਸ ਹੋ ਗਈ ਤੇ ਇੱਥੇ।
ਰੁਖ ਕਰਾਂਗੇ ਅਗਲੀ ਖਬਰ ਦਾ। ਅੰਮ੍ਰਿਤਸਰ ਦੇ ਵਿੱਚ ਦੁਰਗਿਆਣਾ ਮੰਦਿਰ ਨੂੰ ਫਿਰ ਧਮਕੀ ਮਿਲੀ ਹੈ। ਬੰਬ ਦੇ ਨਾਲ ਉਡਾਉਣ ਦੀ ਦਰਅਸਲ ਇਹ ਧਮਕੀ ਦਿੱਤੀ ਗਈ ਹੈ। ਫੋਨ ਕਰਕੇ ਧਮਕੀ ਦਿੱਤੀ ਗਈ ਸੀ। ਇਸ ਤੋਂ ਪਹਿਲਾਂ ਗੁਰਪਤਵੰਤ ਪੰਨੂ ਨੇ ਵੀ ਧਮਕੀ ਦਿੱਤੀ ਸੀ, ਜਿੱਥੇ ਕਿ ਕੱਲ ਗਣਤੰਤਰ ਦਿਹਾੜਾ ਹੈ, ਪੰਜਾਬ ਸਣੇ ਦੇਸ਼ ਭਰ ਦੇ ਵਿੱਚ ਗਣਤੰਤਰ ਦਿਹਾੜਾ ਜਿਹੜਾ ਕਿ ਮਨਾਇਆ ਜਾਵੇਗਾ। ਇਸ ਦੇ ਵਿਚਾਲੇ ਪੰਜਾਬ ਪੁਲਿਸ ਵੀ ਪੂਰੀ ਤਰ੍ਹਾਂ ਮੁਸਤੈਦ ਨਜ਼ਰ ਆ ਰਹੀ ਹੈ। ਤਾਂ ਇਸ ਦੇ ਵਿਚਾਲੇ ਹੀ ਅੰਮ੍ਰਿਤਸਰ ਦੇ ਵਿੱਚ ਦੁਰਗਿਆਣਾ ਮੰਦਿਰ ਨੂੰ ਫਿਰ ਤੋਂ ਧਮਕੀ ਦਿੱਤੀ ਗਈ ਹੈ, ਬੰਬ ਦੇ ਨਾਲ ਉਡਾਉਣ ਦੀ ਧਮਕੀ ਦਿੱਤੀ ਗਈ ਹੈ। ਇਸ ਤੋਂ ਪਹਿਲਾਂ ਗੁਰਪਤਵੰਤ ਪੰਨੂ ਨੇ ਵੀ ਅਜਿਹੀ ਹੀ ਧਮਕੀ ਦਿੱਤੀ ਸੀ।
ਮੈਂ ਕਿਹਾ, ਜੈ ਸ਼੍ਰੀ ਰਾਮ ਜੀ, ਕੌਣ ਬੋਲ ਰਿਹਾ ਤੂੰ? ਮੈਂ ਕਿਹਾ, ਰਾਮ ਜੀ ਪਾਠਕ ਬੋਲ ਰਿਹਾ ਸਰ। ਇਹ ਇਹਨਾਂ ਨੇ ਲక్ష్ਮੀਕਾਂਤ ਚਾਵਲਾ ਦਾ ਜਿਹੜਾ ਅਰੁਣ ਖੰਨਾ ਨੇ ਤੇਰੀ ਮਸਜਿਦ ਤੋੜੀ ਹੈ, ਇਹਨਾਂ ਨੂੰ ਕਈ ਬਿਸਤਰਾ ਆਪਣੇ ਚੁੱਕ ਲੈਣ ਤਾਂ ਅਸੀਂ ਮਤਲਬ ਕਿ ਇਹਨਾਂ ਨੂੰ ਉਹ ਕਰਨਾ ਜੀ।
ਕਿੰਨੇ ਫੋਨ ਆਇਆ ਸੀ?
ਇਹ 8:44 ਤੇ, ਫਿਰ ਦੁਬਾਰਾ ਕੋਲ ਆਈ 9:01 ਤੇ।
ਇਹ ਮੋਬਾਈਲ ਕਿਸੇ ਤੇ ਆਇਆ ਸੀ ਕਿ ਲੈਂਡਲਾਈਨ ਤੇ?
ਕੀ ਆਇਆ, ਕੀ ਕਿਹਾ ਉਹਨਾਂ ਨੇ?
ਇਹ ਮੈਨੂੰ ਨਹੀਂ ਪਤਾ, ਇਹਦੇ 'ਚ ਹੁਣ ਜਿਹੜਾ ਮੰਦਰ ਦਾ ਫੋਨ ਹੈਗਾ ਇਹਦੇ 'ਚ ਆਇਆ ਸਰ।
ਇਹ ਕੀ ਤੁਹਾਡੀ ਗੱਲ ਕੀ ਹੋਈ, ਕੀ ਅੱਗੇ ਜਵਾਬ ਹੈਗਾ ਸੀ ਤੁਹਾਡਾ, ਕੀ ਸੀ ਕਹਿਣਾ ਅੱਗੇ?
ਮੇਰਾ ਜਵਾਬ ਤਾਂ ਇਹ ਹੈਗਾ ਜੀ, ਮੈਂ ਤਾਂ ਰੋਜ਼ ਰੂਟੀਨ ਨਾਲ ਕਿਸੇ ਦਾ ਸੰਦੇਸ਼ ਆਂਦਾ, ਉਹ ਸੁਣਨ ਵਾਸਤੇ ਮੈਂ ਬੈਠਾ ਹੁੰਦਾ ਇੱਥੇ।
ਕੀ ਮੈਸੇਜ
ਦੱਸ ਰਹੇ ਕੋਈ ਫੋਨ ਆਇਆ, ਚੈੱਕ ਕਰ ਰਹੇ ਹਾਂ ਕੀ ਗੱਲ ਹੈ।
ਆਇਆ ਸੀ?
ਉਹਨਾਂ ਵੱਲੋਂ
ਠੀਕ।
ਹਾਂਜੀ, ਚੈੱਕ ਕਰਦੇ ਹਾਂ ਜੀ, ਪਤਾ ਕਰ ਰਹੇ ਹਾਂ ਜੀ, ਪਤਾ ਕਰ ਰਹੇ ਹਾਂ ਕੀ ਗੱਲ ਹੈ, ਪਤਾ
ਕਿਹਾ ਜਾ ਰਿਹਾ ਕਿ ਫੋਨ ਆਇਆ ਸੀ ਕਿ ਤੁਹਾਨੂੰ ਕੋਈ ਧਮਕੀ ਦਿੱਤੀ।
ਅੱਛਾ ਸਰ, ਕੋਈ ਖਤਰੇ ਦੀ ਗੱਲ ਤੇ ਨਹੀਂ ਹੈ ਜਿਸ ਤਰੀਕੇ ਸ਼ੈਤਾਨੀ ਅਨਸਰ ਹੀ ਲੱਗਦਾ ਤੁਹਾਨੂੰ ਕੋਈ?
ਕਰ ਲੈਂਦੇ ਜੀ। ਨਹੀਂ ਨਹੀਂ, ਕੋਈ ਖਤਰੇ ਨਹੀਂ, ਨਹੀਂ ਨਹੀਂ, ਕੋਈ ਖਤਰੇ ਦੀ ਗੱਲ ਨਹੀਂ, ਕੋਈ ਨਹੀਂ ਨਹੀਂ, ਅਸੀਂ ਬਿਲਕੁਲ ਰੈਡੀ ਹਾਂ।
ਲੱਗਦਾ ਕੋਈ ਸ਼ੈਤਾਨੀ ਅਨਸਰ ਹੀ ਹੈ ਬਸ?
ਫੋਰਸ ਸਾਡੀ ਲੱਗੀ ਹੋਈ ਆ ਆਲਰੇਡੀ।
ਜੀ ਜੀ ਜੀ।
ਸਾਡੇ ਵੱਲੋਂ ਚੈਕਿੰਗ ਕੀਤੀ ਜਾ ਰਹੀ ਹੈ।
ਕਮਿਸ਼ਨਰ ਸਾਹਿਬ ਵੱਲੋਂ ਸਾਨੂੰ, ਮਾਨਯੋਗ ਕਮਿਸ਼ਨਰ ਸਾਹਿਬ ਵੱਲੋਂ ਐਕਸਟਰਾ ਫੋਰਸ ਮਿਲੀ ਆ, ਉਹ ਸਾਰੇ ਅਸੀਂ ਕਰ ਰਹੇ ਹਾਂ ਐਂਟੀ ਸਾਹਿਬ।
ਅੱਛਾ, ਇਸ ਤੋਂ ਪਹਿਲਾਂ ਵੀ ਸਰ ਇੱਕ ਧਮਕੀ ਆਈ ਸੀ ਗੁਰਪਤਵੰਤ ਪੰਨੂ ਦੀ, ਉਹਦੇ ਬਾਰੇ ਕੀ ਜਾਣਕਾਰੀ ਹੈ ਤੁਹਾਨੂੰ?
ਜੀ ਜੀ ਜੀ।
ਉਹ ਵੀ ਆਈ ਸੀ ਜੀ, ਉਹ ਵੀ ਦੇਖ ਰਹੇ ਸੀ, ਸਾਡੇ ਸਾਈਬਰ ਸੈੱਲ ਦੇਖ ਰਹੇ ਹਾਂ।
ਉਹਦੇ ਬਾਰੇ ਵੀ ਜਾਂਚ ਕਿੱਥੋਂ ਤੱਕ ਪਹੁੰਚੀ ਉਹ ਜਾਂਚ?
ਉਹ ਚੱਲ ਰਹੀ ਜੀ।
ਉਹ ਵੀ ਚੱਲ ਰਹੀ ਤਾਂ ਬਿਲਕੁਲ।
ਹਾਂਜੀ, ਉਹ ਵੀ ਚੱਲ ਰਹੀ।
ਬਠਿੰਡਾ 'ਚ ਮਹਿਲਾ ਤੇ 295 ਏ ਦਾ ਕੇਸ ਦਰਜ ਕੀਤਾ ਗਿਆ। ਪੁਲਿਸ ਨੇ ਮਹਿਲਾ ਨੂੰ ਗ੍ਰਿਫਤਾਰ ਵੀ ਕਰ ਲਿਆ। ਧਾਰਮਿਕ ਭਾਵਨਾਵਾਂ ਭੜਕਾਉਣ ਦਾ ਦਰਅਸਲ ਇਲਜ਼ਾਮ ਹੈ। ਰਾਮ ਭਗਤਾਂ ਦੇ ਲਈ ਇਤਰਾਜ਼ਯੋਗ ਸ਼ਬਦਾਵਲੀ ਵਰਤੀ ਗਈ ਸੀ। ਇੱਕ ਸੈਲੂਨ ਚਲਾਉਂਦੀ ਹੈ ਦਰਅਸਲ ਇਹ ਮਹਿਲਾ, ਜਿਸ ਦੇ ਖਿਲਾਫ ਹੁਣ ਇਹ ਵੱਡੀ ਕਾਰਵਾਈ ਵੀ ਕੀਤੀ ਗਈ ਹੈ। ਬਠਿੰਡਾ ਦੇ ਵਿੱਚ ਇਸ ਮਹਿਲਾ ਤੇ 295 ਏ ਦਾ ਕੇਸ ਦਰਜ ਕਰ ਲਿਆ ਗਿਆ। ਪੁਲਿਸ ਨੇ ਮਹਿਲਾ ਨੂੰ ਗ੍ਰਿਫਤਾਰ ਕੀਤਾ ਹੈ। ਧਾਰਮਿਕ ਭਾਵਨਾਵਾਂ ਭੜਕਾਉਣ ਦਾ ਦਰਅਸਲ ਇਸ ਮਹਿਲਾ ਦੇ ਸਿੱਧੇ ਤੌਰ ਤੇ ਇਲਜ਼ਾਮ ਹੈ। ਰਾਮ ਭਗਤਾਂ ਦੇ ਲਈ ਇਤਰਾਜ਼ਯੋਗ ਸ਼ਬਦਾਵਲੀ ਇਸ ਦੇ ਵੱਲੋਂ ਵਰਤੀ ਗਈ ਸੀ, ਜਿਹੜੀ ਕਿ ਇੱਕ ਸੈਲੂਨ ਚਲਾਉਂਦੀ ਹੈ, ਤੇ ਇਸ ਦੇ ਵਿਚਾਲੇ ਹੁਣ ਪੁਲਿਸ ਦੇ ਵੱਲੋਂ ਵੱਡੀ ਕਾਰਵਾਈ ਕੀਤੀ ਗਈ ਹੈ। 295 ਏ ਦੇ ਤਹਿਤ ਜਿੱਥੇ ਕਿ ਕੇਸ ਦਰਜ ਕੀਤਾ, ਉੱਥੇ ਮਹਿਲਾ ਨੂੰ ਗ੍ਰਿਫਤਾਰ ਕਰਕੇ ਅਗਲੀ ਕਾਰਵਾਈ ਸ਼ੁਰੂ ਕਰ ਦਿੱਤੀ ਗਈ ਹੈ। ਉਧਰ ਲੋਕ ਸਭਾ ਚੋਣਾਂ ਦੇ ਲਈ ਬੀਜੇਪੀ ਦੇ ਵੱਲੋਂ ਨਵਾਂ ਥੀਮ Song launch ਕੀਤਾ ਗਿਆ ਹੈ। ਸੁਪਨੇ ਨਹੀਂ ਅਸੀਂ ਹਕੀਕਤ ਬਣਦੇ ਹਾਂ, ਤਾਂ ਹੀ ਮੋਦੀ ਨੂੰ ਚੁਣਦੇ ਹਾਂ। ਰਾਮ ਲੱਲਾ ਦੀ ਪ੍ਰਾਣ ਪ੍ਰਤਿਸ਼ਠਾ ਦਾ ਵੀ ਇਸ ਥੀਮ Song ਦੇ ਵਿੱਚ ਜ਼ਿਕਰ ਕੀਤਾ ਗਿਆ। ਬੀਜੇਪੀ ਪ੍ਰਧਾਨ ਜੇਪੀ ਨੱਡਾ ਨੇ ਥੀਮ Song ਨੂੰ ਲਾਂਚ ਕੀਤਾ ਹੈ। ਸੋ ਲੋਕ ਸਭਾ ਚੋਣਾਂ ਦੇ ਲਈ ਦਰਅਸਲ ਬੀਜੇਪੀ ਦੇ ਵੱਲੋਂ ਨਵਾਂ ਥੀਮ Song ਜਿਹੜਾ ਕਿ ਲਾਂਚ ਕਰ ਦਿੱਤਾ ਗਿਆ, ਜਦੋਂ ਕਿ ਟਾਈਟਲ ਦਿੱਤਾ ਗਿਆ ਸੁਪਨੇ ਨਹੀਂ ਅਸੀਂ ਹਕੀਕਤ ਬੁਣਦੇ ਹਾਂ, ਤਾਂ ਹੀ ਮੋਦੀ ਨੂੰ ਚੁਣਦੇ ਹਾਂ। ਸੋ ਰਾਮ ਲੱਲਾ ਦੀ ਜਿਹੜੀ ਕਿ ਪਿਛਲੇ ਦਿਨੀ ਪ੍ਰਾਣ ਪ੍ਰਤਿਸ਼ਠਾ ਆਈ, ਉਸ ਦਾ ਵੀ ਇਸ ਥੀਮ Song ਦੇ ਵਿੱਚ ਜ਼ਿਕਰ ਕੀਤਾ ਗਿਆ। ਬੀਜੇਪੀ ਦੇ ਜੋ ਕੌਮੀ ਪ੍ਰਧਾਨ ਨੇ ਜੇਪੀ ਨੱਡਾ, ਉਹਨਾਂ ਦੇ ਵੱਲੋਂ ਇਸ ਥੀਮ Song ਨੂੰ ਲਾਂਚ ਕੀਤਾ ਗਿਆ।